ਸੀਐਮ ਸਾਹਿਬ ਇੱਕ ਟਿਕਾ ਕੇ ਬਿਆਨ ਦਿੰਦੇ ਆ ਕਿ ਅਸੀਂ ਇਸ ਅਫਸਰ ਨੂੰ ਬਰਖਾਸਤ ਕਰਦੇ ਆ ਨੌਕਰੀ ਤੋਂ, ਕਿਉਂਕਿ ਇਹਨੇ ਆਪਣੀ ਜਿਹੜੀ ਡਿਊਟੀ ਉਹ ਢੰਗ ਨਾਲ ਨਹੀਂ ਕੀਤੀ। ਸੀਐਮ ਸਾਹਿਬ, ਤੁਸੀਂ ਆਦਰਸ਼ ਸਕੂਲਾਂ ਦੇ ਮੌਜੂਦਾ ਚੇਅਰਮੈਨ ਹੋ, ਤੁਸੀਂ ਹਲੇ ਤੱਕ ਇੱਕ ਵੀ ਮੀਟਿੰਗ ਹੈ ਜਿਹੜੀ ਸਾਡੀ ਜਥੇਬੰਦੀ ਨਾਲ ਜਾਂ ਕਿਸੇ ਸਕੂਲ ਦੇ ਵਿੱਚ ਜਾ ਕੇ ਨਹੀਂ ਕੀਤੀ। ਕੀ ਤੁਹਾਡਾ ਬਰਖਾਸਤ ਹੋਣਾ ਨਹੀਂ ਬਣਦਾ?
ਤੁਸੀਂ ਦੇਖੋ ਵੀ ਟੀਚਰ ਨੂੰ ਟੀਚਰ ਬਣਾ ਕੇ ਰੱਖ ਰੱਖਿਆ। ਹੁਣ ਤੁਸੀਂ ਦੇਖੋ ਵੀ ਸਾਡੀਆਂ ਵੀ ਫੈਮਲੀਜ਼ ਹੈਗੀਆਂ, ਅਸੀਂ ਫਿਰ ਵੀ ਇੱਥੇ ਰੁਲਦੇ ਫਿਰਦੇ ਹਾਂ। ਅਸੀਂ ਵੀ ਚਾਹੁੰਦੇ ਹਾਂ ਵੀ ਜੇ ਸਾਡੇ ਬਾਰੇ ਥੋੜ੍ਹਾ ਜਿਹਾ ਸੋਚਿਆ ਜਾਵੇ ਤਾਂ ਕਿ ਅਸੀਂ ਅੱਗੇ ਬੱਚਿਆਂ ਨਾਲ ਜਿਹੜਾ ਹੈਗਾ ਉਹਨਾਂ ਦਾ ਭਵਿੱਖ ਸਵਾਰ ਸਕੀਏ। ਜੇ ਸਾਡਾ ਖੁਦ ਦਾ ਫਿਊਚਰ ਸਿਕਿਉਰ ਨਹੀਂ, ਅਸੀਂ ਦੂਜਿਆਂ ਦਾ ਫਿਊਚਰ ਕੀ ਬਣਾਵਾਂਗੇ?
ਸੀਐਮ ਸਾਹਿਬ ਨੇ ਸਾਡੇ ਸਕੂਲਾਂ 'ਚ ਜਾ ਕੇ ਸਪੀਚਾਂ ਦੇ ਕੇ ਖੂਬ ਵਾਹ ਵਾਹ ਬਟੋਰੀ, ਪਰ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਆਦਰਸ਼ ਸਕੂਲਾਂ ਦੇ ਵਿੱਚ ਨਹੀਂ ਆਈ। ਸਾਨੂੰ ਕਿਤੇ ਨਾ ਕਿਤੇ ਇੱਕ ਵੱਡੀ ਆਸ ਸੀ ਕਿ ਜਿਸ ਦਿਨ ਸੀਐਮ ਸਾਹਿਬ ਕੁਰਸੀ ਤੇ ਬੈਠਣਗੇ, ਆਦਰਸ਼ ਸਕੂਲਾਂ ਦੇ ਮਸਲੇ ਆ ਜਿਹੜੇ ਉਹ ਹੱਲ ਹੋਣਗੇ, ਪਰ ਪਰਨਾਲਾ ਉੱਥੇ ਦਾ ਉੱਥੇ ਆ।
ਜੇ ਕਿਸੇ ਨੂੰ ਇਹ ਲੱਗਦਾ ਵੀ ਇਹ ਪ੍ਰੋਟੈਸਟ ਕਰਨਾ ਸੌਖਾ, ਤਾਂ ਅਸੀਂ ਉਹਨਾਂ ਨੂੰ ਇੱਕ ਚੈਲੰਜ ਕਰਦੇ ਵੀ ਇੰਨੀ ਡਿਗਰੀ ਚੱਲ ਰਿਹਾ ਹੈਗਾ ਜਿਹੜਾ ਟੈਂਪਰੇਚਰ ਚੱਲ ਰਿਹਾ, ਤੁਸੀਂ ਆ ਕੇ ਦੇਖ ਲਓ, ਤੁਸੀਂ ਬੈਠ ਕੇ ਦੇਖੋ, 5 ਮਿੰਟ ਬੈਠੋਗੇ ਤੁਹਾਨੂੰ ਪਤਾ ਲੱਗ ਜੂ ਵੀ ਕਿੰਨਾ ਕੁ ਸੌਖਾ ਇੱਥੇ ਸਰਵਾਈਵ ਕਰਨਾ।
ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਲਾਈਵ। Ludhiana ਦੇ ਭਾਰਤ ਨਗਰ ਚੌਂਕ ਦੇ ਵਿੱਚ ਆਦਰਸ਼ ਸਕੂਲ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਖਿਲਾਫ। ਮੰਗਾਂ ਕੀ ਨੇ, ਜਾਣਕਾਰੀ ਲੈ ਲੈਂਦੇ ਆ। ਸਰ, ਕੀ ਮੰਗਾਂ ਨੇ? ਤੁਸੀਂ ਅੱਜ ਭਾਰਤ ਨਗਰ ਚੌਂਕ ਦੇ ਵਿੱਚ ਬੈਠੇ ਹੋ, ਪ੍ਰੋਟੈਸਟ ਕਰ ਰਹੇ ਹੋ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਘਲੋਟੀ ਹੈ ਜੀ। ਮੈਂ ਆਦਰਸ਼ ਸਕੂਲ ਟੀਚਿੰਗ ਨਾਨ ਟੀਚਿੰਗ ਮੁਲਾਜ਼ਮ ਯੂਨੀਅਨ ਪੰਜਾਬ ਦਾ ਸੂਬਾ ਪ੍ਰਧਾਨ ਹਾਂ ਜੀ। ਅੱਜ ਅਸੀਂ ਦੇਖੋ ਜੀ ਉਹ ਮੰਗਾਂ ਲੈ ਕੇ ਆਏ ਸੀਗੇ ਜਿਹੜੀਆਂ ਭਗਵੰਤ ਸਿੰਘ ਮਾਨ ਦੇ ਆਪਣੇ ਖੁਦ ਦੇ ਕਰਨ ਵਾਲੀਆਂ ਏ। ਸਾਡੇ ਆਦਰਸ਼ ਸਕੂਲਾਂ ਦੇ ਮੌਜੂਦਾ ਜਿਹੜੇ ਚੇਅਰਮੈਨ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਆਪ ਖੁਦ ਨੇ, ਔਰ ਜਦੋਂ ਕੋਈ ਵੀ ਅਫਸਰ ਆਪਣੀ ਡਿਊਟੀ ਦੇ ਵਿੱਚ ਕੋਈ ਥੋੜ੍ਹੀ ਬਹੁਤ ਆਨਾਕਾਨੀ ਕਰਦਾ ਏ ਤਾਂ ਸੀਐਮ ਸਾਹਿਬ ਇੱਕ ਟਿਕਾ ਕੇ ਬਿਆਨ ਦਿੰਦੇ ਆ ਕਿ ਅਸੀਂ ਇਸ ਅਫਸਰ ਨੂੰ ਬਰਖਾਸਤ ਕਰਦੇ ਆ ਨੌਕਰੀ ਤੋਂ, ਕਿਉਂਕਿ ਇਹਨੇ ਆਪਣੀ ਜਿਹੜੀ ਡਿਊਟੀ ਉਹ ਢੰਗ ਨਾਲ ਨਹੀਂ ਕੀਤੀ। ਮੈਂ ਇੱਥੇ ਸਵਾਲ ਕਰਦਾ ਕਿ ਸੀਐਮ ਸਾਹਿਬ, ਤੁਸੀਂ ਆਦਰਸ਼ ਸਕੂਲਾਂ ਦੇ ਮੌਜੂਦਾ ਚੇਅਰਮੈਨ ਹੋ, ਤੁਸੀਂ ਹਲੇ ਤੱਕ ਇੱਕ ਵੀ ਮੀਟਿੰਗ ਹੈ ਜਿਹੜੀ ਸਾਡੀ ਜਥੇਬੰਦੀ ਨਾਲ ਜਾਂ ਕਿਸੇ ਸਕੂਲ ਦੇ ਵਿੱਚ ਜਾ ਕੇ ਨਹੀਂ ਕੀਤੀ। ਕੀ ਤੁਹਾਡਾ ਬਰਖਾਸਤ ਹੋਣਾ ਨਹੀਂ ਬਣਦਾ? ਕੀ ਜਿਹੜਾ ਪੰਜਾਬ ਦਾ ਸੰਵਿਧਾਨ ਆ ਜਾਂ ਦੁਨੀਆ ਦਾ ਸੰਵਿਧਾਨ ਆ ਉਹ ਤੁਹਾਡੇ ਲਈ ਵੱਖਰਾ ਏ? ਔਰ ਇੱਥੇ ਮੈਂ ਸਭ ਤੋਂ ਵੱਡੀ ਨਲਾਇਕੀ ਪੰਜਾਬ ਸਰਕਾਰ ਦੀ ਅੱਜ ਇਹ ਕਹਿ ਕੇ ਜਾਵਾਂਗਾ ਕਿ ਸਵੇਰੇ 10 ਵਜੇ ਤੋਂ ਲੈ ਕੇ ਸਾਡੀ ਜਥੇਬੰਦੀ ਦਾ ਜਿਹੜਾ ਪ੍ਰਦਰਸ਼ਨ ਆ ਉਹ ਚੱਲ ਰਿਹਾ ਏ। ਪਹਿਲਾਂ ਅਸੀਂ ਬੱਸ ਸਟੈਂਡ ਤੋਂ ਨਾਅਰੇਬਾਜ਼ੀ ਕਰਕੇ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਜਿਹੜੇ ਹੈਗੇ ਆ ਭਾਰਤ ਨਗਰ ਚੌਂਕ ਦੇ ਵਿੱਚ ਆਏ ਆ। ਇੱਥੇ ਪੰਜਾਬ ਪੁਲਿਸ ਦੇ ਕਿਹੜੇ ਜਿਹੜੇ ਆਲਾ ਅਧਿਕਾਰੀ ਸਾਡੇ ਕੋਲੇ, ਐਸਡੀਐਮ ਮੈਡਮ, ਡੀਐਸਪੀ, ਏਡੀਸੀ, ਕਿਹੜੇ ਅਫਸਰ ਸਾਡੇ ਕੋਲੇ ਹੋ ਕੇ ਨਹੀਂ ਗਏ? ਔਰ ਇਹ ਏਡੀ ਨਿਕੰਮੀ ਸਰਕਾਰ ਆ ਵੀ ਸਵੇਰ ਦੀਆਂ ਵਾਰ-ਵਾਰ ਰਿਕੁਐਸਟਾਂ ਕਰਨ ਤੋਂ ਬਾਅਦ ਵੀ ਹਲੇ ਤੱਕ ਜਿਹੜੀ ਮੀਟਿੰਗ ਆ ਸੀਐਮ ਵੱਲੋਂ ਸਾਡੀ ਜਥੇਬੰਦੀ ਨੂੰ ਉਹ ਨਹੀਂ ਦਿੱਤੀ ਗਈ।
ਸਰ, ਤੁਸੀਂ ਇਹ ਕਿੰਨੀ ਦੇਰ ਤੋਂ ਤੁਸੀਂ ਇਹ ਮੰਗ ਕਰ ਰਹੇ ਹੋ? ਕਿਉਂਕਿ ਸਰਕਾਰ ਤਾਂ ਹਰ ਇੱਕ ਨੂੰ ਨੌਕਰੀ ਦੇਣ ਦੀ ਗੱਲ ਕਹਿ ਰਹੀ ਹੈ, ਹੋਰ ਵੀ ਬਹੁਤ ਜਿਹੜੀਆਂ ਸਕੀਮਾਂ ਹੈਗੀਆਂ ਵਾ ਉਹ ਦੇਣ ਦੀ ਗੱਲ ਕਰ ਰਹੀ ਹੈ, ਤੇ ਤੁਹਾਨੂੰ ਕੀ ਕੀ ਜਿਹੜੀਆਂ ਚੀਜ਼ਾਂ ਸੀਗੀਆਂ ਤੁਹਾਨੂੰ ਨਹੀਂ ਮਿਲੀਆਂ ਜਿਹੜੀਆਂ ਸਰਕਾਰ ਵੱਲੋਂ ਤੁਸੀਂ ਮੰਗ ਕੀਤੀ ਗਈ?
ਦੇਖੋ, ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਤੇ ਭਗਵੰਤ ਸਿੰਘ ਮਾਨ ਨੇ ਇੱਕ ਗੱਲ ਚਲਾਈ ਆ, ਸਿੱਖਿਆ ਕ੍ਰਾਂਤੀ। ਤਾਂ ਇਹ ਸਿੱਖਿਆ ਕ੍ਰਾਂਤੀ ਸੀ ਸਵੇਰ ਦੀ ਜਿਹੜੀ 46 ਡਿਗਰੀ ਟੈਂਪਰੇਚਰ ਦੇ ਵਿੱਚ ਸੜਕਾਂ ਤੇ ਘੁੰਮ ਰਹੀ ਸੀ। ਜੇ ਗੱਲ ਕਰੀਏ ਆਪਾਂ ਵੀ ਸਾਡੇ ਹੱਕਾਂ ਦੀ, ਦੇਖੋ ਜੀ, ਆਦਰਸ਼ ਸਕੂਲ ਆ 2011 ਦੇ ਵਿੱਚ ਜਿਹੜੇ ਇਹ ਹੋਂਦ ਦੇ ਵਿੱਚ ਆਏ ਸੀਗੇ, ਔਰ ਇਹ ਜਿਹੜੀ ਪਾਲਿਸੀ ਆ ਇਹ ਸਰਕਾਰਾਂ ਵੱਲੋਂ ਬਣਾਈ ਗਈ ਸੀਗੀ, ਪਰ ਜਿਹੜਾ ਉਸ ਤੋਂ ਬਾਅਦ ਇਹਦੇ ਵਿੱਚ ਸੁਧਾਰ ਕੋਈ ਨਹੀਂ ਕੀਤੇ ਗਏ। ਸੀਐਮ ਬਣਨ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਸਾਡੇ ਕਈ ਸਕੂਲਾਂ ਦੇ ਵਿੱਚ ਜਾ ਕੇ ਸਾਡੇ ਆਦਰਸ਼ ਸਕੂਲਾਂ ਦਾ ਹਾਲ ਬੋਲਦੇ ਰਹੇ ਆ। ਸਾਨੂੰ ਕਿਤੇ ਨਾ ਕਿਤੇ ਇੱਕ ਵੱਡੀ ਆਸ ਸੀ ਕਿ ਜਿਸ ਦਿਨ ਸੀਐਮ ਸਾਹਿਬ ਕੁਰਸੀ ਤੇ ਬੈਠਣਗੇ, ਆਦਰਸ਼ ਸਕੂਲਾਂ ਦੇ ਮਸਲੇ ਆ ਜਿਹੜੇ ਉਹ ਹੱਲ ਹੋਣਗੇ, ਪਰ ਪਰਨਾਲਾ ਉੱਥੇ ਦਾ ਉੱਥੇ ਆ। ਸੀਐਮ ਸਾਹਿਬ ਨੇ ਸਾਡੇ ਸਕੂਲਾਂ 'ਚ ਜਾ ਕੇ ਸਪੀਚਾਂ ਦੇ ਕੇ ਖੂਬ ਵਾਹ ਵਾਹ ਵਟੋਰੀ, ਪਰ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਆਦਰਸ਼ ਸਕੂਲਾਂ ਦੇ ਵਿੱਚ ਨਹੀਂ ਆਈ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਆਦਰਸ਼ ਸਕੂਲਾਂ ਦੇ ਵਿੱਚ ਗਰੀਬਾਂ ਦੇ ਬੱਚੇ ਪੜ੍ਹ ਰਹੇ ਆ, ਮਜ਼ਦੂਰਾਂ ਦੇ ਬੱਚੇ ਪੜ੍ਹ ਰਹੇ ਆ, ਕੀ ਪੰਜਾਬ ਸਰਕਾਰ ਨੂੰ ਉਹਨਾਂ ਦਾ ਕੋਈ ਫਿਕਰ ਨਹੀਂ ਹੈ?
ਚਲੋ ਠੀਕ ਹੈ, ਧੰਨਵਾਦ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜੇ ਟੀਚਰ ਮੰਨ ਲਓ ਅਧਿਆਪਕ ਸੜਕਾਂ ਤੇ ਫਿਰੂਗਾ ਤੇ ਬੱਚਿਆਂ ਨੂੰ ਸਿੱਖਿਆ ਕ੍ਰਾਂਤੀ ਕਿੱਦਾਂ ਮਿਲੂਗੀ?
ਸਰ, ਇਹ ਤਾਂ ਹੁਣ ਸਰਕਾਰਾਂ ਨੂੰ ਸੋਚਣਾ ਚਾਹੀਦਾ। ਤੁਸੀਂ ਦੇਖੋ ਵੀ ਟੀਚਰ ਨੂੰ ਟੀਚਰ ਬਣਾ ਕੇ ਰੱਖ ਰੱਖਿਆ। ਹੁਣ ਤੁਸੀਂ ਦੇਖੋ ਵੀ ਸਾਡੀਆਂ ਵੀ ਫੈਮਲੀਜ਼ ਹੈਗੀਆਂ, ਅਸੀਂ ਫਿਰ ਵੀ ਇੱਥੇ ਰੁਲਦੇ ਫਿਰਦੇ ਹਾਂ। ਵੀ ਅਸੀਂ ਵੀ ਚਾਹੁੰਦੇ ਹਾਂ ਵੀ ਜੇ ਸਾਡੇ ਬਾਰੇ ਥੋੜ੍ਹਾ ਜਿਹਾ ਸੋਚਿਆ ਜਾਵੇ ਤਾਂ ਕਿ ਅਸੀਂ ਅੱਗੇ ਬੱਚਿਆਂ ਨਾਲ ਜਿਹੜਾ ਹੈਗਾ ਉਹਨਾਂ ਦਾ ਭਵਿੱਖ ਸਵਾਰ ਸਕੀਏ। ਜੇ ਸਾਡਾ ਖੁਦ ਦਾ ਫਿਊਚਰ ਸਿਕਿਉਰ ਨਹੀਂ, ਅਸੀਂ ਦੂਜਿਆਂ ਦਾ ਫਿਊਚਰ ਕੀ ਬਣਾਵਾਂਗੇ? ਹਾਂਜੀ, ਇਹੀ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਹੈਗੀ ਆ।
ਮੈਡਮ, ਕੀ ਲੱਗਦਾ ਵੀ ਜੇ ਹੁਣ ਤੁਸੀਂ ਇਸ 45 46 ਡਿਗਰੀ ਟੈਂਪਰੇਚਰ ਵਿੱਚ ਤੁਸੀਂ ਇੱਥੇ ਪ੍ਰੋਟੈਸਟ ਕਰਨ ਨੂੰ ਮਜਬੂਰ ਹੋ ਤੇ ਬੱਚੇ ਵੀ ਅੱਗੇ ਇੱਦਾਂ ਹੀ ਸਿੱਖਣਗੇ, ਕਿਉਂਕਿ ਜਿੱਦਾਂ ਦੀ ਟੀਚਰ ਕਰਨਗੇ ਤੇ ਬੱਚੇ ਵੀ ਉਹੀ ਕਰਨਗੇ?
ਸਰ, ਸਿੰਪਲ ਜੀ ਗੱਲ ਇਹ ਦੇਖੀਏ, ਜੇ ਅਸੀਂ ਕਿਸੇ ਬੱਚੇ ਨੂੰ ਪੁੱਛਦੇ ਆ ਨਾ ਵੀ ਬੱਚੇ ਤੁਹਾਡਾ ਏਮ ਆਫ ਲਾਈਫ ਕੀ ਆ, ਬਹੁਤ ਰੇਅਰ ਬੱਚਾ ਅੱਜਕੱਲ੍ਹ ਕਹਿ ਰਿਹਾ ਵੀ ਮੈਂ ਟੀਚਰ ਬਣਨਾ, ਕਿਉਂਕਿ ਬੱਚਿਆਂ ਨੂੰ ਇਹ ਲੱਗਦਾ ਵੀ ਇਹ ਤਾਂ ਸਾਡੇ ਲਈ ਪ੍ਰੋਫੈਸ਼ਨ ਸਹੀ ਹੈ ਹੀ ਨਹੀਂ। ਕਿਉਂ? ਕਿਉਂਕਿ ਬੱਚਾ ਜਿਵੇਂ ਦਾ ਦੇਖਦਾ ਬੱਚਾ ਉਵੇਂ ਦਾ ਹੀ ਸੋਚ ਰਿਹਾ। ਹੁਣ ਇਹੀ ਦੇਖੋ ਵੀ ਇਸ ਤੋਂ ਵੱਡੀ ਐਗਜ਼ਾਮਪਲ ਮੈਂ ਹੋਰ ਕੀ ਦੇਵਾਂ? ਹੁਣ ਜੇ ਕਿਸੇ ਨੂੰ ਇਹ ਲੱਗਦਾ ਵੀ ਇਹ ਪ੍ਰੋਟੈਸਟ ਕਰਨਾ ਸੌਖਾ, ਤਾਂ ਅਸੀਂ ਉਹਨਾਂ ਨੂੰ ਇੱਕ ਚੈਲੰਜ ਕਰਦੇ ਵੀ ਇੰਨੀ ਡਿਗਰੀ ਚੱਲ ਹੈਗਾ ਜਿਹੜਾ ਟੈਂਪਰੇਚਰ ਚੱਲ ਰਿਹਾ, ਤੁਸੀਂ ਆ ਕੇ ਦੇਖ ਲਓ, ਤੁਸੀਂ ਬੈਠ ਕੇ ਦੇਖੋ, 5 ਮਿੰਟ ਬੈਠੋਗੇ ਤੁਹਾਨੂੰ ਪਤਾ ਲੱਗ ਜੂ ਵੀ ਕਿੰਨਾ ਕੁ ਸੌਖਾ ਇੱਥੇ ਸਰਵਾਈਵ ਕਰਨਾ।
ਕੀ ਹੁਣ ਮੰਗ ਕੀ ਹੈਗੀ? ਤੁਸੀਂ ਹੁਣ ਇੱਥੇ ਬੈਠੇ ਹੋ, ਕੋਈ ਆਇਆ ਆਲਾ ਅਧਿਕਾਰੀ ਆਇਆ ਤੁਹਾਡੇ ਕੋਲ, ਕੋਈ ਅਫਸਰ ਆਇਆ ਕੋਈ ਸੁਣਨ ਵਾਸਤੇ ਤੁਹਾਡੀ ਗੱਲ?
ਸਰ, ਜਿਹੜੇ ਵੀ ਆਏ, ਪਰ ਸਾਨੂੰ ਫਿਰ ਵੀ ਸੈਟੀਸਫੈਕਸ਼ਨ ਓਨੀ ਨਹੀਂ ਹੋਈ ਜਿੰਨੀ ਅਸੀਂ ਭਾਲਦੇ ਸੀਗੇ। ਵੀ ਜੀ ਸਾਨੂੰ ਇਹ ਹੈਗਾ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ। ਅਸੀਂ ਕੋਈ ਪਾਗਲ ਤਾਂ ਹੈ ਨਹੀਂ ਜਿਹੜੇ ਸਵੇਰ ਦੇ ਬੈਠੇ ਆ, ਸਵੇਰ ਦੇ ਚੱਲੇ ਹੋਏ ਆ, ਹੁਣ ਕਿਹੜਾ ਟਾਈਮ ਹੋ ਗਿਆ ਹੈਗਾ, ਪਰ ਕੋਈ ਵੀ ਸਾਡੀ ਉਹ ਸੁਣਵਾਈ ਨਹੀਂ ਹੋ ਰਹੀ ਜਿੰਨਾ ਅਸੀਂ ਚਾਹ ਰਹੇ ਹਾਂ ਵੀ ਸਾਨੂੰ ਪੋਜ਼ਿਟਿਵ ਰਿਸਪੌਂਸ ਦਿੱਤਾ ਜਾਵੇ, ਬਿਲਕੁਲ ਵੀ ਨਹੀਂ ਹੈ।
ਤੁਹਾਡਾ ਅਗਲਾ ਸਟੈਪ ਕੀ ਹੈ? ਕਿਉਂਕਿ ਨਾ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਡੀ ਗੱਲ ਸੁਣੀ ਹੈ, ਨਾ ਹੀ ਸਰਕਾਰਾਂ ਸੁਣ ਰਹੀਆਂ ਨੇ, ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰ, ਮਜਬੂਰ ਹੋਵਾਂਗੇ ਕੁਛ ਨਾ ਕੁਛ ਸਖਤ ਜਿਹੜਾ ਕਰਨ
ਕੀ ਸਰ, ਅਗਲਾ ਸਟੈਪ ਕੀ ਹੋਊਗਾ?
ਦੇਖੋ ਜੀ, ਅਸੀਂ ਅੱਜ ਵੀ ਸਾਡੇ ਕੋਲੇ ਡੀਡੀਐਫ ਜਥੇਬੰਦੀ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ ਸਾਡੇ ਕੋਲੇ ਹਾਜ਼ਰੀ ਲਵਾ ਕੇ ਗਏ ਆ। ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਹੋਰ ਜਿਹੜਾ ਸੰਘਰਸ਼ ਨੂੰ ਤਿੱਖਾ ਕਰਾਂਗੇ। ਅੱਜ ਵੀ ਹੁਣ ਐਸਡੀਐਮ ਮੈਡਮ ਦੇ ਦਫ਼ਤਰ ਦੇ ਵਿੱਚ ਜਾਂਦੇ ਆ। ਜੇਕਰ ਸੀਐਮ ਦੀ ਮੀਟਿੰਗ ਸਾਨੂੰ ਨਹੀਂ ਮਿਲਦੀ ਤਾਂ ਅਸੀਂ ਜਲਦੀ ਜਿਹੜਾ ਹੋਰ ਤਿੱਖਾ ਸੰਘਰਸ਼ ਆ ਉਹ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਆਦਰਸ਼ ਸਕੂਲ ਯੂਨੀਅਨ ਦੇ ਜਿਹੜੇ ਅਧਿਆਪਕ ਨੇ, ਉਹਨਾਂ ਨੇ ਮੰਗ ਰੱਖੀ ਹੈ ਵੀ ਸੀਐਮ ਸਾਹਿਬ ਦੇ ਨਾਲ ਸਾਡੀ ਮੀਟਿੰਗ ਫਿਕਸ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਖਰਾਬ ਨਾ ਹੋ ਸਕੇ, ਕਿਉਂਕਿ ਜੇ ਅਧਿਆਪਕ ਹੀ ਸੜਕਾਂ ਦੇ ਉੱਤੇ ਪ੍ਰੋਟੈਸਟ ਕਰੂਗਾ ਤਾਂ ਬੱਚਿਆਂ ਦਾ ਭਵਿੱਖ ਕੀ ਹੋਵੇਗਾ? ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.